ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਰਿਸ਼ਤੇ ਰਿਸ਼ਤੇ ਪ੍ਰੋਗਰਾਮ ਦੇਖ ਰਹੇ ਸਭ ਦਾ ਸਵਾਗਤ ਹੈ ਜੀ। ਰਿਸ਼ਤਿਆਂ ਦੀ ਐਡ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤੇ ਦੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ ਤਾਂ ਜੋ ਤੁਹਾਡੇ ਤੱਕ ਰਿਸ਼ਤੇ ਪਹੁੰਚ ਸਕਣ ਜੀ। ਰਿਸ਼ਤੇ ਜੋ ਵੀ ਹੁੰਦੇ ਆ, ਅਸੀਂ ਪਰਿਵਾਰਾਂ ਨੂੰ ਖੁਦ ਆਪ ਵੀ ਮੈਚ ਕਰਕੇ ਦਿੰਨੇ ਆ ਜੀ। ਰਿਸ਼ਤਾ ਮੈਚ ਕਰਨ ਲਈ ਤੁਸੀਂ ਸਾਨੂੰ ਆਪਣਾ ਬਾਇਓਡਾਟਾ ਤੇ ਪਿਕ ਭੇਜ ਸਕਦੇ ਹੋ ਜੀ। ਬਾਇਓਡਾਟੇ ਤੇ ਪਿਕ ਤੇ ਪ੍ਰਾਈਵੇਸੀ ਰੱਖੀ ਜਾਊਗੀ। YouTube ਤੇ ਕੋਈ ਵੀ ਕਿਸੇ ਵੀ ਲੜਕਾ ਜਾਂ ਲੜਕੀ ਦੀ ਅਸੀਂ ਪਿਕ ਨਹੀਂ ਲਗਾਉਂਦੇ, ਸਿਰਫ ਵੌਇਸ ਰਿਕਾਰਡਿੰਗ ਹੀ ਅਸੀਂ ਪਾ ਕੇ ਇੱਕ ਐਡਵਰਟਾਈਜ਼ਮੈਂਟ ਲਗਾਉਂਦੇ ਆ ਜੀ। ਅੱਜ ਜੋ ਵੀ ਰਿਸ਼ਤੇ ਹੈਗੇ ਆ, ਬਹੁਤ ਹੀ ਵਧੀਆ ਪਰਿਵਾਰ ਤੋਂ ਆ ਕੁੜੀਆਂ ਦੇ, ਜੱਟ ਸਿੱਖ ਕਾਸਟ ਤੋਂ ਵਧੇਰੇ ਰਿਸ਼ਤੇ ਆ ਅੱਜ ਦੀ ਐਡ 'ਚ ਜੀ। ਰਿਸ਼ਤਾ ਮੈਚ ਕਰਨ ਲਈ ਤੁਸੀਂ ਸਿਰਫ ਬਾਇਓਡਾਟਾ ਹੀ ਪਹਿਲਾਂ ਭੇਜਣਾ ਗਾ ਜੀ। ਉਸ ਤੋਂ ਬਾਅਦ ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ, ਫਿਰ ਤੁਸੀਂ ਸਾਨੂੰ ਆਪਣੇ ਲੜਕਾ ਜਾਂ ਲੜਕੀ ਦੀ ਇੱਕ ਫੋਟੋ ਪਾ ਸਕਦੇ ਹੋ, ਤਾਂ ਜੋ ਅਗਲੀ ਫੈਮਿਲੀ ਵਾਲਿਆਂ ਨੂੰ ਸਾਡੇ ਦੁਆਰਾ ਸੈਂਡ ਕੀਤੀ ਜਾ ਸਕੇ ਜੀ, ਤੁਹਾਨੂੰ ਰਿਸ਼ਤਾ ਪਸੰਦ ਆ ਜੇ। ਅੱਜ ਦੇ ਰਿਸ਼ਤੇ ਹੈ ਜੀ 420 ਫਾਈਲ ਨੰਬਰ, ਨਿਊਜ਼ੀਲੈਂਡ ਤੋਂ ਰਿਸ਼ਤਾ ਗਾ। ਨਾਮ ਕੌਰ, ਪਤਾ ਜਲੰਧਰ, ਕਾਸਟ ਹੈ ਜੱਟ ਸਿੱਖ, ਉਮਰ 1992, ਕੱਦ 5'3, ਪੜ੍ਹਾਈ BSc nursing, all study from New Zealand। ਸਾਰਾ ਪਰਿਵਾਰ ਨਿਊਜ਼ੀਲੈਂਡ ਸੈਟਲ ਹੈ ਜੀ। ਕੰਮ register NN nurse, government hospital, New Zealand citizen। ਮੰਗ ਮੁੰਡਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ, ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ, ਨਸ਼ਾ ਰਹਿਤ ਖਾਨਦਾਨੀ ਪਰਿਵਾਰ ਹੋਵੇ, NRI ਸੰਪਰਕ ਨਾ ਕਰਨ ਜੀ। ਅਗਲਾ ਰਿਸ਼ਤਾ ਆਇਆ 421। ਇਹ ਰਿਸ਼ਤਾ ਨਿਊਜ਼ੀਲੈਂਡ ਤੋਂ ਹੀ ਆ। ਨਾਮ ਕੌਰ, ਪਤਾ ਫਗਵਾੜਾ, ਕਾਸਟ ਹੈ ਜੱਟ ਸਿੱਖ, ਉਮਰ 1992, ਕੱਦ 5'2, ਪੜ੍ਹਾਈ ਮੈਡੀਕਲ, ਨਾਨ ਮੈਡੀਕਲ, ਲਾਓ ਡਿਗਰੀ, ਪਿਤਾ ਰਿਟਾਇਰਡ, ਮਾਤਾ ਹਾਊਸਵਾਈਫ, ਭਰਾ ਤਿੰਨ, ਕੰਮ New Zealand citizen and part time job, law practice। ਮੰਗ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਤੇ ਖਾਨਦਾਨੀ ਪਰਿਵਾਰ ਤੋਂ ਹੋਵੇ। ਅਗਲਾ ਰਿਸ਼ਤਾ ਆਇਆ 422। ਨਾਮ ਕੌਰ, ਪਤਾ ਮੋਗਾ, ਕਾਸਟ ਹੈ ਛਿੰਬੇ, ਗੋਤ ਹੈ ਜੱਸਲ, ਉਮਰ 1988, ਕੱਦ 5 ਫੁੱਟ, ਪੜ੍ਹਾਈ plus 2, diploma fashion designing, beauty parlour course ਆ। ਮੰਗ ਮੁੰਡਾ ਵਧੀਆ ਪੱਗ ਬੰਨ੍ਹਦਾ ਹੋਵੇ, ਸਰਦਾਰ ਹੋਵੇ।
ਅਗਲਾ ਰਿਸ਼ਤਾ ਆਇਆ 423। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ 1995, ਕੱਦ 5'3, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ, ਵਨ ਇੰਡੀਆ, ਇੱਕ ਕੈਨੇਡਾ, ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਕੰਮ Canada PR, job in bank account। ਮੰਗ ਮੁੰਡਾ ਕੈਨੇਡਾ ਵਿੱਚ ਹੋਵੇ, ਭਾਵੇਂ ਪੀਆਰ ਹੋਵੇ ਜਾਂ ਟੀਆਰ, ਜ਼ਮੀਨ ਵਧੀਆ ਆਉਂਦੀ ਹੋਵੇ। ਇਹ ਹੈ ਕੈਨੇਡਾ ਪੀਆਰ ਕੁੜੀ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ 424। ਨਾਮ ਕੌਰ, ਪਤਾ ਫਰੀਦਕੋਟ, ਕਾਸਟ ਹੈ ਜੱਟ ਸਿੱਖ, ਉਮਰ 1995, ਕੱਦ 5'2, ਭੈਣ ਇੱਕ, ਭਰਾ ਇੱਕ, ਕੰਮ ਕੈਨੇਡਾ ਪੀਆਰ ਲੜਕੀ ਐਂਡ ਸਿਟੀਜ਼ਨਸ਼ਿਪ the file apply, America ਦੇ 10 ਸਾਲ ਦਾ ਵੀਜ਼ਾ। ਮੰਗ ਮੁੰਡਾ ਕੈਨੇਡਾ ਹੋਵੇ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ, 10 ਕਿੱਲੇ ਜ਼ਮੀਨ ਹੋਵੇ, ਮਾਲਵਾ ਏਰੀਆ ਹੀ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ 425। ਨਾਮ ਕੌਰ, ਪਤਾ ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਉਮਰ 1993, ਕੱਦ 5'4, ਭੈਣ ਇੱਕ ਮੈਰਿਡ, ਪੜ੍ਹਾਈ BA, computer diploma, DCA, computer teaching training। ਮੰਗ ਮੁੰਡਾ ਜੱਟ ਸਿੱਖ ਹੋਵੇ, 10 ਤੋਂ 12 ਕਿੱਲੇ ਜ਼ਮੀਨ ਹੋਵੇ, ਕੈਨੇਡਾ, ਅਮਰੀਕਾ, ਯੂਕੇ ਪੀਆਰ ਹੋਵੇ, ਬਠਿੰਡਾ, ਫਰੀਦਕੋਟ, ਬਰਨਾਲਾ ਏਰੀਏ ਵਾਲੇ ਸੰਪਰਕ ਕਰਨ। ਅਗਲਾ ਆਇਆ 433 ਨੰਬਰ ਫਾਈਲ ਰਿਸ਼ਤਾ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਆ ਜੱਟ ਸਿੱਖ, ਗੋਤ ਢਿੱਲੋਂ, ਉਮਰ 23 ਸਾਲ, ਕੱਦ 5'6, ਪੜ੍ਹਾਈ plus 2 and diploma of computer course। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ ਤੇ ਦਾਦੀ ਜੀ। Currently job in immigration। ਮੰਗ ਹੈ ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਕੈਨੇਡਾ, ਅਮਰੀਕਾ, ਯੂਐਸਏ, ਆਸਟ੍ਰੇਲੀਆ। ਅਗਲਾ ਰਿਸ਼ਤਾ ਆਇਆ 434 ਨੰਬਰ। ਨਾਮ ਕੌਰ, ਪਤਾ ਜਲਾਲਾਬਾਦ, ਕਾਸਟ ਆ ਜੱਟ ਸਿੱਖ, ਗੋਤ ਮਾਨ, ਉਮਰ 31/10/1998, ਕੱਦ 5'2, ਪੜ੍ਹਾਈ plus 2 non medical, computer engineering technical diploma in Canada, ਭਰਾ ਇੱਕ ਕੈਨੇਡਾ, ਕੰਮ ਕੈਨੇਡਾ ਵਰਕ ਪਰਮਿਟ। ਮੰਗ ਮੁੰਡਾ ਕੈਨੇਡਾ ਪੀਆਰ ਹੋਵੇ, 5 ਤੋਂ 7 ਕਿੱਲੇ ਜ਼ਮੀਨ ਹੋਵੇ, ਦਸਤਾਰ ਬੰਨ੍ਹਦਾ ਹੋਵੇ, ਮਾਝਾ ਦੁਆਬਾ ਲਾਹੌਰੀਆ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ 435। ਨਾਮ ਕੌਰ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਚੌਹਾਨ, ਉਮਰ ਮਾਰਚ 1996, ਕੱਦ 5'5, ਭੈਣ ਨੋ, ਭਰਾ ਨੋ, ਪੜ੍ਹਾਈ ਬੀਐਸਸੀ, ਐਮਐਸਸੀ ਫੈਸ਼ਨ ਡਿਜ਼ਾਈਨਿੰਗ। ਮੰਗ ਮੁੰਡਾ ਯੂਐਸਏ ਪੀਆਰ ਜਾਂ ਸਿਟੀਜ਼ਨ ਹੋਵੇ, ਮਾਲਵਾ ਏਰੀਏ ਨੂੰ ਪਹਿਲ ਹੈ ਜੀ। ਅਗਲਾ ਰਿਸ਼ਤਾ ਆਇਆ 436। ਨਾਮ ਕੌਰ, ਪਤਾ ਜਗਰਾਉਂ, ਲੁਧਿਆਣਾ, ਕਾਸਟ ਜੱਟ ਸਿੱਖ, ਉਮਰ 10/10/1997, ਕੱਦ 5'3, ਪੜ੍ਹਾਈ ਡੀ ਫਾਰਮੇਸੀ, ਕੰਮ ਡੂਇੰਗ ਜੌਬ ਇਨ ਹਸਪੀਟਲ। ਮੰਗ ਮੁੰਡਾ ਆਸਟ੍ਰੇਲੀਆ ਜਾਂ ਅਮਰੀਕਾ ਦਾ ਪੀਆਰ ਹੋਵੇ, ਨਸ਼ਾ ਰਹਿਤ ਹੋਵੇ, ਵੈਸ਼ਨੂ ਪਰਿਵਾਰ ਹੋਵੇ। ਅਗਲਾ 437 ਨੰਬਰ ਫਾਈਲ। ਨਾਮ ਕੌਰ, ਪਤਾ ਤਰਨਤਾਰਨ, ਕਾਸਟ ਆ ਜੱਟ ਸਿੱਖ, ਉਮਰ 1997, ਕੱਦ 5'6, ਪੜ੍ਹਾਈ ਬੀਐਸਸੀ ਨਰਸਿੰਗ। ਮੰਗ ਮੁੰਡਾ ਯੂਐਸਏ, ਆਸਟ੍ਰੇਲੀਆ ਪੀਆਰ ਹੋਵੇ, ਜ਼ਮੀਨ ਹੋਵੇ ਤੇ ਕੱਦ 6 ਫੁੱਟ ਹੋਵੇ, ਨੇੜੇ ਵਾਲੇ ਸੰਪਰਕ ਕਰਨ। 438 ਨੰਬਰ। ਨਾਮ ਕੌਰ, ਪਤਾ ਜਲੰਧਰ, ਕਾਸਟ ਹੈ ਖੱਤਰੀ ਅਰੋੜਾ, ਉਮਰ 21/1/1992, ਪੜ੍ਹਾਈ Master Commerce diploma in Canada, ਭਰਾ ਇੱਕ ਮੈਰਿਡ, ਇੱਕ ਕੈਨੇਡਾ, ਕੰਮ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ ਤੇ ਪਿਤਾ ਦਾ ਆਪਣਾ ਬਿਜ਼ਨਸ। ਮੰਗ ਮੁੰਡਾ ਕੈਨੇਡਾ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 439।
ਨਾਮ ਰਾਜਨਦੀਪ ਕੌਰ, ਪਤਾ ਸ਼੍ਰੀ ਮੁਕਤਸਰ ਸਾਹਿਬ, ਜੱਟ ਸਿੱਖ ਕਾਸਟ, ਉਮਰ ਅਕਤੂਬਰ 1996, ਕੱਦ 5'5, ਭੈਣਾਂ ਦੋ ਹੈ, ਭਰਾ ਇੱਕ, ਪੜ੍ਹਾਈ PhD cancer biologic ਪ੍ਰੀਗਿਮਰ ਚੰਡੀਗੜ੍ਹ, ਫਰਵਰੀ 2024। ਕੰਮ applying for post doctoral position is jobs। ਮੰਗ ਮੁੰਡਾ ਆਸਟ੍ਰੇਲੀਆ ਪੀਆਰ ਹੋਵੇ। ਅਗਲੇ ਆ ਜੀ ਬਹੁਤ ਵਧੀਆ ਨਵੇਂ ਰਿਸ਼ਤੇ, ਬਹੁਤ ਹੀ ਵਧੀਆ ਪਰਿਵਾਰ ਤੋਂ। 440 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਲੁਧਿਆਣਾ, ਜੱਟ ਸਿੱਖ ਪੰਧੇਰ, ਕੈਨੇਡਾ ਪੀਆਰ, ਉਮਰ 1994, ਕੱਦ 5'4, ਲੜਕੀ BTech CS UPES Dehradun, PG diploma Canada, divorce। ਲੜਕੀ ਲਈ ਬਹੁਤ ਹੀ ਵਧੀਆ ਪਰਿਵਾਰ ਤੋਂ ਰਿਸ਼ਤਾ ਚਾਹੀਦਾ ਹੈ ਜੀ। ਲੜਕਾ ਨਸ਼ਾ ਰਹਿਤ ਹੋਵੇ ਅਤੇ ਪੜ੍ਹਿਆ ਲਿਖਿਆ ਹੋਵੇ, ਚੰਗੇ ਵਰ ਦੀ ਲੋੜ ਹੈ ਜੀ। ਅਗਲਾ ਰਿਸ਼ਤਾ ਆਇਆ 431 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਬਠਿੰਡਾ, ਏਰੀਆ ਰਾਮਪੁਰਾ, ਕਾਸਟ ਹੈ ਜੱਟ ਸਿੱਖ, ਨਾਮ ਕੌਰ, 10 year visitor visa of Canada, ਕੱਦ ਆ 5 ਫੁੱਟ 4 ਇੰਚ, ਉਮਰ 14/2/1996, study plus 2, graduation BCA। Family ਚ father 10 year visa of Canada, mother visa of Canada, one bro then in Canada, Brampton। ਮੰਗ ਹੈ ਜੀ ਮੁੰਡਾ ਕੈਨੇਡਾ ਪੀਆਰ ਹੋਵੇ ਅਤੇ ਵਧੀਆ ਜ਼ਮੀਨ ਆਉਂਦੀ ਹੋਵੇ, ਮੁੰਡਾ ਸਿਰਫ ਮੋਨਾ ਹੀ ਹੋਵੇ। 442 ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਰੰਧਾਵਾ, ਉਮਰ 1992, ਕੱਦ 5'5, ਪੜ੍ਹਾਈ MSc fashion designing, purchasing, PhD, working as an assistant professor at LPU, 7 year working experience plus handsome salary। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਜ਼ਮੀਨ 15 ਤੋਂ 20 ਕਿੱਲੇ ਹੋਵੇ, ਜੇਕਰ ਪ੍ਰਾਈਵੇਟ ਜੌਬ ਕਰਦਾ 20 ਤੋਂ 25 ਕਿੱਲੇ ਹੋਵੇ, ਜ਼ਮੀਨ ਹੋਵੇ ਵਧੀਆ। ਵਿਆਹ ਵਧੀਆ ਕਰਨਾ ਪਰਿਵਾਰ ਵਾਲਿਆਂ ਨੇ, ਪਰਿਵਾਰ ਖਾਨਦਾਨੀ ਅਤੇ ਵੈਸ਼ਨੂੰ ਹੋਵੇ ਜੀ। 443 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਬਠਿੰਡਾ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਬਰਾੜ, ਕੁੜੀ ਨੇ ਪੜ੍ਹਾਈ ਕੀਤੀ ਹੈ ਜੀ ਬੀਐਡ, ਐਮਐਡ, ਟੈਸਟ UGC net ਤੇ ਟੈਟ ਕਲੀਅਰ ਆ, ਜੌਬ ਟੀਚਰ, ਉਮਰ 1991, ਕੱਦ 5'3, ਮੰਗ ਆ ਮੁੰਡਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 444, ਜ਼ਿਲ੍ਹਾ ਬਠਿੰਡਾ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਐਡ, ਐਮਐਡ, ਟੈਸਟ UGC ਤੇ ਨੈਟ ਤੇ ਟੈਟ ਦੋਵੇਂ ਪੇਪਰ ਕਲੀਅਰ ਆ, ਉਮਰ 1993, ਕੱਦ 5'4, ਜੌਬ ਟੀਚਰ, ਮੰਗ ਆ ਮੁੰਡਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਪੀਆਰ ਹੋਵੇ। ਇਹ ਦੋਵੇਂ ਰਿਸ਼ਤੇ ਇੱਕੋ ਘਰੋਂ ਆ, ਦੋ ਕੁੜੀਆਂ ਦੇ। ਇਹਨਾਂ ਨੂੰ ਦੋ ਮੁੰਡੇ ਇੱਕੋ ਘਰੇ ਹੀ ਚਾਹੀਦੇ ਨੇ ਰਿਸ਼ਤੇ, ਜਿਹੜੇ ਕਿ ਤਿੰਨੋਂ ਕੰਟਰੀਆਂ ਚੋਂ ਇੱਕ ਕੰਟਰੀ ਦੇ ਮੁੰਡੇ ਪੀਆਰ ਹੋਣ। ਵਿਆਹ ਦੋਵਾਂ ਕੁੜੀਆਂ ਦਾ ਇਕੱਠਾ ਹੀ ਕਰਨਾ, ਉਹੀ ਸੰਪਰਕ ਕਰਨ ਜਿਸ ਦੇ ਘਰ ਦੇ ਦੋ ਮੁੰਡੇ ਬਾਹਰ ਗਏ ਹੋਣ ਜੀ ਅਤੇ ਪੀਆਰ ਹੋਣ।
ਅਗਲਾ ਰਿਸ਼ਤਾ ਆਇਆ 445, ਜ਼ਿਲ੍ਹਾ ਬਰਨਾਲਾ, ਨਾਮ ਕੌਰ, ਲੜਕੀ ਦੀ ਉਮਰ 23 ਸਾਲ, ਪਰਿਵਾਰ 'ਚ ਮੈਂਬਰ ਹੈ ਜੀ ਮਾਂ-ਬਾਪ ਤੇ ਇੱਕ ਭੈਣ ਵਿਆਹੀ ਹੈ। ਵਿੱਦਿਅਕ ਯੋਗਤਾ ਗ੍ਰੈਜੂਏਸ਼ਨ ਕੰਪਲੀਟ, ਕੰਪਿਊਟਰ IT। Caste ਆ ਕੁੜੀ ਦੀ ਰਾਮਦਾਸੀਆ ਸਿੱਖ। ਲੜਕੀ ਲਈ ਵੈਸ਼ਨੂ ਵਰ ਦੀ ਲੋੜ ਆ। ਮੰਗ ਮੁੰਡਾ ਸ਼ਰਾਬ ਨਾ ਪੀਂਦਾ ਹੋਵੇ ਅਤੇ ਹੋਰ ਕੋਈ ਮੁੰਡਾ ਮੈਡੀਕਲ ਨਸ਼ਾ ਨਾ ਕਰਦਾ ਹੋਵੇ। ਸਰਕਾਰੀ ਜੌਬ ਵਾਲਾ ਹੋਵੇ ਲੜਕਾ, ਪ੍ਰਾਈਵੇਟ ਜੌਬ ਵਾਲਾ ਲੜਕਾ ਜਾਂ ਫਿਰ ਬਿਜ਼ਨਸਮੈਨ ਵਰ ਦੀ ਲੋੜ ਹੈ। ਏਜ ਲਿਮਟਿਡ 23 ਤੋਂ 28 ਸਾਲ ਤੱਕ ਮੁੰਡੇ ਦੀ ਹੋਵੇ, ਕੱਦ 5'5 ਤੇ ਰੰਗ ਗੋਰਾ ਗਾ ਕੁੜੀ ਦਾ। ਮੁੰਡੇ ਦੀ ਕਾਸਟ ਮੈਟਰ ਨਹੀਂ ਕਰਦੀ ਜੀ। ਤੇ ਪਰਿਵਾਰ ਦਾ ਨੰਬਰ ਨੋਟ ਕਰੋ, 9876743753। ਅਗਲਾ ਰਿਸ਼ਤਾ ਆਇਆ 446 ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਸਰਾਂ, ਉਮਰ 24 ਸਾਲ, ਪੜ੍ਹਾਈ ਬੀਏ ਪਾਸ, ਕੱਦ 5'5, ਫਾਦਰ ਖੇਤੀਬਾੜੀ, ਭਰਾ ਪ੍ਰਾਈਵੇਟ ਜੌਬ, ਮਾਤਾ ਹਾਊਸਵਾਈਫ, ਰੰਗ ਗੋਰਾ ਗਾ ਕੁੜੀ ਦਾ। ਮੰਗ ਹੈ ਜੀ ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ 5 ਕਿੱਲੇ ਆਉਂਦੀ ਹੋਵੇ। ਵਧੀਆ ਗੱਲ ਹੈ ਜੇਕਰ ਲੜਕਾ ਕੈਨੇਡਾ ਦਾ ਪੀਆਰ ਹੋਵੇ। ਵਿਆਹ ਵਧੀਆ ਕਰਨਾ ਇਸ ਪਰਿਵਾਰ ਨੇ। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰ ਤੋਂ ਕੁੜੀਆਂ ਦੇ ਰਿਸ਼ਤੇ। ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਤਦ ਹੀ ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਇਆ ਜੀ। ਬਾਇਓਡਾਟਾ ਸਭ ਤੋਂ ਪਹਿਲਾਂ ਭੇਜਣਾਗਾ, ਉਸ ਤੋਂ ਬਾਅਦ ਤੁਹਾਡੇ ਰਿਸ਼ਤੇ ਦੀ ਗੱਲਬਾਤ ਅੱਗੇ ਕੁੜੀ ਵਾਲਿਆਂ ਦੇ ਪਰਿਵਾਰ ਨਾਲ ਚਲਾਈ ਜਾਊਗੀ ਜੀ। ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।